ਕਿਸਾਨਾਂ ਦੀਆਂ ਪੂਰੀਆਂ ਨਹੀਂ ਕੀਤੀਆਂ ਮੰਗਾਂ ਦੇ ਖਿਲਾਫ ਇੱਕ ਵਾਰ ਫਿਰ ਤੋਂ ਕਿਸਾਨ ਜਥੇਬੰਦੀਆਂ ਲਾਮਬੰਦ ਹੋਣੀਆਂ ਸ਼ੁਰੂ ਹੋ ਗਈਆਂ ਨੇ। ਛੇ ਜਨਵਰੀ ਨੂੰ ਬਰਨਾਲਾ ਵਿੱਚ ਮਹਾ ਪੰਚਾਇਤ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਵਿੱਚ ਕਿਸਾਨਾਂ ਦੀ ਕਰਜ਼ਾ ਮੁਆਫੀ ਤੇ ਆਤਮ ਹੱਤਿਆ ਦੇ ਮਾਮਲੇ ਉਲੀਕੇ ਜਾਣਗੇ, ਉਹਨਾਂ ਤੇ ਵਿਚਾਰ ਕੀਤਾ ਜਾਵੇਗਾ। ਕੇਂਦਰ ਸਰਕਾਰ ਦੇ ਸਾਹਮਣੇ ਇਹਨਾਂ ਮੰਗਾਂ ਨੂੰ ਰੱਖਣ ਤੋਂ ਬਾਅਦ ਇਹਨਾਂ ਨੂੰ ਪੂਰਾ ਕਰਨ ਦੀ ਮੰਗ ਕੀਤੀ ਜਾਵੇਗੀ।
ਆਪਾਂ ਦਿੱਲੀ ਦੇ ਅੰਦਰ ਬਹੁਤ ਵੱਡੀ ਲੜਾਈ ਲੜੀ, ਕਿਹਾ ਗਿਆ ਕਿ ਜਿੱਤ ਕੇ ਆਏ ਆ। ਕੁਝ ਵਾਅਦੇ ਕੀਤੇ ਗਏ ਸੀਗੇ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਬਿਜਲੀ ਸੋਧ ਬਿੱਲ ਨਹੀਂ ਲੈ ਕੇ ਆਵਾਂਗੇ, ਕਿਸਾਨਾਂ ਤੇ ਪਏ ਕੇਸ ਮੁਕੱਦਮੇ ਵਾਪਸ ਲਵਾਂਗੇ, ਲਖੀਮਪੁਰ ਵਾਲੇ ਲੋਕਾਂ ਨੂੰ ਇਨਸਾਫ ਦਵਾਵਾਂਗੇ। ਸਾਰੀਆਂ ਗੱਲਾਂ ਹੋਈਆਂ, ਜਿਵੇਂ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਗੱਲ ਆਈ। ਲੇਕਿਨ ਸਰਕਾਰ ਵਾਅਦਾ ਕਰਨ ਤੋਂ ਬਾਅਦ ਉਸ ਤੋਂ ਬਾਅਦ ਤੁਰੰਤ ਯੂ ਟਰਨ ਲੈ ਗਈ। ਬਹੁਤ ਟਾਈਮ ਆਪਾਂ ਵੇਟ ਕਰ ਲਈ, ਆਪਣੀ ਗੱਲ ਦੀ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਇੱਕ ਗੱਲ ਹੋਰ ਨੋਟ ਕਰਨ ਵਾਲੀ ਸੀ ਇਹਦੇ ਵਿੱਚ ਕਿ ਜਦੋਂ ਚੋਣਾਂ ਲੜੀਆਂ ਸਰਕਾਰ ਨੇ, ਇਸ ਸਰਕਾਰ ਨੇ, ਕੇਂਦਰ ਨੇ, ਉਦੋਂ ਆਪਣੇ ਨਾਲ ਇੱਕ ਕਮਿਟਮੈਂਟ ਕੀਤੀ ਸੀਗੀ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਔਰ ਪੂਰੇ ਦੇਸ਼ ਦੇ ਕਿਸਾਨਾਂ ਨੂੰ ਕਰਜ਼ ਮੁਕਤ ਕਰਾਂਗੇ। ਇਦੂੰ ਗਾਹਾਂ ਇਹ ਵੀ ਕਹਿੰਦੇ ਰਹੇ ਕਿ ਅਸੀਂ ਜੀ ਸੰਨ ਦੋ ਹਜ਼ਾਰ ਬਾਈ ਤੱਕ ਕਿਸਾਨਾਂ ਦੀ ਇਨਕਮ ਡਬਲ ਕਰ ਦਿਆਂਗੇ। ਬਹੁਤ ਕੁਝ ਕਿਹਾ, ਲੇਕਿਨ ਉਲਟ ਹੁੰਦਾ ਕੀ ਰਿਹਾ ਕਿ ਇਹਨਾਂ ਨੇ ਸੱਤਾ 'ਚ ਆਉਂਦਿਆਂ ਸਾਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਜਦੋਂ ਗੱਲ ਆਈ ਤਾਂ ਇਹ ਕਹਿਤਾ ਜੀ ਇਹ ਲਾਗੂ ਨਹੀਂ ਕੀਤੀ ਜਾ ਸਕਦੀ, ਸੁਪਰੀਮ ਕੋਰਟ ਜਾ ਕੇ ਜਵਾਬ ਦਿੱਤਾ। ਇੱਥੋਂ ਤੱਕ ਕਿਹਾ ਗਿਆ ਕਿ ਜਿਹੜੀ ਵੀ ਸਟੇਟ ਦੀ ਗਵਰਨਮੈਂਟ ਆਪਦੇ ਫਾਰਮਰ ਨੂੰ ਫਸਲਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਬੋਨਸ ਅਨਾਉਂਸ ਕਰੂਗੀ, ਉਹ ਸਰਕਾਰ ਨੂੰ ਅਸੀਂ ਕਿਸੇ ਤਰ੍ਹਾਂ ਦੀ ਕੇਂਦਰ ਵੱਲੋਂ ਕੋਈ ਸਪੋਰਟ ਨਹੀਂ ਦਿਆਂਗੇ। ਅਜਿਹੇ ਫੈਸਲੇ ਲਏ ਗਏ। ਉਲਟਾ ਸਗੋਂ ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀਆਂ ਨੂੰ ਦੇਣ ਲਈ ਇੱਕ ਬਹੁਤ ਲੁਕਵੇਂ ਢੰਗ ਦੇ ਨਾਲ ਇੱਕ ਸਾਜ਼ਿਸ਼ ਰਚੀ। ਜ਼ਮੀਨ ਅਕਵਾਇਰ ਕਰਨ ਦਾ ਜਿਹੜਾ ਕਾਨੂੰਨ ਸੀਗਾ, ਲੈਂਡ ਐਕੁਜੀਸ਼ਨ ਐਕਟ, ਉਹਦੇ 'ਚ ਅਮੈਂਡਮੈਂਟ ਕਰਨਾ ਚਾਹਿਆ, ਲੇਕਿਨ ਉਹ ਨਹੀਂ ਹੋ ਸਕਿਆ ਤੇ ਲੁਕਵੇਂ ਰੂਪ 'ਚ ਉਹਨਾਂ ਨੂੰ ਫਾਇਦਾ ਦੇਣ ਲਈ ਪੂਰੇ ਭਾਰਤ ਦੇ ਵਿੱਚ ਜ਼ਮੀਨਾਂ ਦਾ ਕਲੈਕਟਰ ਰੇਟ ਡਾਊਨ ਕਰਕੇ ਉਹਨਾਂ ਨੂੰ ਫਿਰ ਮੁਨਾਫਾ ਦੇਣ ਦੀ ਕੋਸ਼ਿਸ਼ ਕੀਤੀ ਗਈ। ਇਹ ਹੋਇਆ ਸਾਡੇ ਨਾਲ। ਤੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਲੋਕ ਮਹਿਸੂਸ ਕਰਦੇ ਸੀ ਕਿ ਅੰਦੋਲਨ ਕਰਨ ਤੋਂ ਬਾਅਦ ਅਸੀਂ ਠੱਗੇ ਠੱਗੇ ਮਹਿਸੂਸ ਕਰ ਰਹੇ ਸੀ। ਹੁਣ ਰਹਿੰਦੀ ਕਸਰ ਕੀ ਕੱਢਤੀ, ਚੋਣਾਂ ਦੇ ਬਿਲਕੁਲ ਨੇੜੇ ਆ ਕੇ ਜਦੋਂ ਜੀ ਟਵੰਟੀ ਹੋਇਆ, ਸਾਡਾ ਜਿਹੜਾ ਕਿਸਾਨ ਡਰਾਈ ਫਰੂਟ ਦੀ ਖੇਤੀ ਕਰਦਾ ਹੈ, ਉਹ ਡਰਾਈ ਫਰੂਟ ਤੋਂ ਅਠਾਰਾਂ ਪਰਸੈਂਟ, ਕਿਸੇ ਤੋਂ ਸੋਲਾਂ ਪਰਸੈਂਟ, ਕਿਸੇ ਤੋਂ ਵੀਹ ਪਰਸੈਂਟ ਇੰਪੋਰਟ ਡਿਊਟੀ ਖਤਮ ਕੀਤੀ ਹੈ। ਡੇਅਰੀ ਪ੍ਰੋਡਕਟਾਂ ਪ੍ਰੋਡਕਟਾਂ ਦੇ ਉੱਤੋਂ ਵੀ ਇੰਪੋਰਟ ਡਿਊਟੀ ਨੂੰ ਰਿਡਿਊਸ ਕੀਤਾ ਜਾ ਰਿਹਾ ਹੈ। ਪੋਲਟਰੀ ਦੇ ਪ੍ਰੋਡਕਟਾਂ ਤੋਂ ਵੀ ਇੰਪੋਰਟ ਡਿਊਟੀ ਨੂੰ ਰਿਡਿਊਸ ਕੀਤਾ ਜਾ ਰਿਹਾ ਹੈ। ਹੁਣ ਖੇਤੀ ਦੇ ਜਿਹੜੇ ਪ੍ਰੋਡਕਟ ਨੇ, ਖਾਸ ਕਰਕੇ ਜਿਵੇਂ ਕਣਕ ਲੈ ਲਓ, ਇਹਦੇ ਤੋਂ ਰਿਡਿਊਸ ਨਹੀਂ ਕੀਤਾ ਜਾ ਰਿਹਾ, ਸਗੋਂ ਰਿਮੂਵ ਕੀਤਾ ਜਾ ਰਿਹਾ ਹੈ ਇੰਪੋਰਟ ਡਿਊਟੀ ਨੂੰ। ਅਗਰ ਅਜਿਹਾ ਹੁੰਦਾ ਹੈ ਤਾਂ ਮਤਲਬ ਇਹ ਮੌਕਾ ਲੋੜ ਮਹਿਸੂਸ ਕਰਦਾ, ਕਿਉਂਕਿ ਇਸ ਫਰਵਰੀ 'ਚ ਇਹਨਾਂ ਨੇ ਇੰਪੋਰਟ ਡਿਊਟੀ ਖਤਮ ਕਰਨ ਦਾ ਫੈਸਲਾ ਲਿਆ। ਅਸੀਂ ਐਸਕੇਐਮ ਨਾਨ ਪੋਲੀਟੀਕਲ ਨੇ ਉਸੇ ਦਿਨ ਇਹ ਦਿੱਲੀ ਦੇ ਅੰਦਰ ਇੱਕ ਵੱਡੀ ਮੀਟਿੰਗ ਕੀਤੀ, ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਇਹ ਕਿਹਾ ਕਿ ਫਰਵਰੀ ਦੇ ਵਿੱਚ ਤੁਸੀਂ ਇੰਪੋਰਟ ਡਿਊਟੀ ਖਤਮ ਕਰਨ ਜਾ ਰਹੇ ਹੋ, ਤਾਂ ਅਸੀਂ ਫਰਵਰੀ ਦੇ ਵਿੱਚ ਮਜਬੂਰੀ ਵਸ ਫਿਰ ਸਾਨੂੰ ਦੁਬਾਰਾ ਦਿੱਲੀ ਵੱਲ ਕੂਚ ਕਰਨਾ ਪਏਗਾ। ਅਸੀਂ ਡੇਟਾਂ ਵੀ ਫਿਕਸ ਕਰਤੀਆਂ ਸੀਗੀਆਂ ਕਿ ਅਸੀਂ ਛੱਬੀ ਫਰਵਰੀ ਨੂੰ ਆਵਾਂਗੇ, ਲੇਕਿਨ ਉਸ ਤੋਂ ਬਾਅਦ ਜਦੋਂ ਅਸੀਂ ਉਹਦੀ ਤਿਆਰੀ ਲਈ ਇਹ ਰੱਖਿਆ ਸੀਗਾ ਕਿ ਅਸੀਂ ਬਾਈ ਵੱਡੀਆਂ ਕਿਸਾਨ ਮਹਾਂਪੰਚਾਇਤਾਂ ਕਰਾਂਗੇ, ਪੂਰੇ ਦੇਸ਼ ਦੇ ਵਿੱਚ ਕਿਸਾਨ ਮਹਾਂਪੰਚਾਇਤਾਂ ਦਾ ਦੌਰ ਚੱਲਿਆ। ਸਾਡੇ ਦੱਖਣੀ ਭਾਰਤ ਦੇ ਕੁਝ ਜੱਜ ਸੰਗਠਨ ਬਹੁਤ ਵੱਡੀ ਗਿਣਤੀ 'ਚ ਪੈਂਤੀ ਸੰਗਠਨ ਸਾਡੇ ਨਾਲ ਆ ਕੇ ਐਸਕੇਐਮ ਨਾਨ ਪੋਲੀਟੀਕਲ ਨਾਲ ਹੋਰ ਅਟੈਚ ਹੋਏ, ਉਹ ਜੁੜੇ ਨੇ। ਉਹਨਾਂ ਦੀ ਇੱਕ ਭਾਵਨਾ ਸੀ ਕਿ ਇਹਨੂੰ ਥੋੜ੍ਹਾ ਜਿਹਾ ਐਡਵਾਂਸ ਕੀਤਾ ਜਾਏ, ਉਹਨੂੰ ਵੀ ਲੈ ਕੇ ਫਿਰ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਵੀ ਮਤਲਬ ਇੱਕ ਥੜਾ ਲੜ ਰਿਹਾ ਸੀ, ਜਿਨ੍ਹਾਂ ਨੇ ਇਹ ਫੈਸਲਾ ਲਿਆ ਕਿ ਅਸੀਂ ਵੀ ਇਸ ਲੜਾਈ ਦੇ ਵਿੱਚ ਤੁਹਾਡੇ ਨਾਲ ਤਾਲਮੇਲਵੇਂ ਪ੍ਰੋਗਰਾਮਾਂ ਦੇ ਵਿੱਚ ਖੜਾਂਗੇ, ਔਰ ਉਹ ਖੜੇ ਨੇ। ਔਰ ਉਹਨਾਂ ਦੇ ਸਾਰਿਆਂ ਨੇ ਅਸੀਂ ਮਿਲ ਕੇ ਇਹ ਪ੍ਰੋਗਰਾਮ ਰੱਖਿਆ ਸੀਗਾ ਕਿ ਅਸੀਂ ਬਾਕੀ ਤਾਂ ਜਿਹੜੀਆਂ ਸਭਾਵਾਂ ਚੱਲਣੀਆਂ ਚੱਲਣੀਆਂ ਨੇ, ਦੋ ਵੱਡੀਆਂ ਕਿਸਾਨ ਮਹਾਂਪੰਚਾਇਤਾਂ ਕਿਸਾਨੀ ਨੂੰ ਜਾਗਰਤ ਕਰਨ ਲਈ ਔਰ ਦਿੱਲੀ ਤੇ ਪੰਜਾਬ ਸਰਕਾਰ ਨੂੰ ਆਗਾਹ ਕਰਨ ਲਈ ਅਸੀਂ ਪੰਜਾਬ ਦੇ ਦੋ ਪੁਆਇੰਟ ਚੁਣੇ ਸੀਗੇ। ਇੱਕ ਤਾਂ ਜੰਡਿਆਲਾ ਗੁਰੂ, ਜਿੱਥੇ ਦੋ ਜਨਵਰੀ ਨੂੰ ਹੋ ਚੁੱਕੀ ਹੈ ਪ੍ਰੈਸ ਕਾ ਵੱਡੀ ਕਾਨਫਰੰਸ, ਔਰ ਇੱਕ ਚੁਣਿਆ ਸੀ ਅਸੀਂ ਛੇ ਜਨਵਰੀ ਬਰਨਾਲਾ ਦਾਣਾ ਮੰਡੀ, ਉਹਦੀ ਤਿਆਰੀ ਹੈ, ਛੇ ਜਨਵਰੀ ਨੂੰ ਉਹ ਹੋਣੀ ਹੈ। ਉਹਦੇ ਤੋਂ ਸਾਡਾ ਪਰਪਸ ਇਹੀ ਹੈ ਕਿ ਅਸੀਂ ਐਲਾਨ ਹੋ ਚੁੱਕਿਆ, ਸਾਡਾ ਡੇਟ ਤੈਅ ਹੋ ਚੁੱਕੀ ਹੈ ਕਿ ਤੇਰਾਂ ਫਰਵਰੀ ਨੂੰ ਅਸੀਂ ਪੂਰੇ ਜ਼ੋਰ ਨਾਲ ਦਿੱਲੀ ਵੱਲ ਨੂੰ ਕੂਚ ਕਰਨ ਦੀ ਤਿਆਰੀ ਕੀਤੀ ਹੋਈ ਹੈ, ਔਰ ਉਹਦੀ ਤਿਆਰੀ ਦੇ ਵਿੱਚੋਂ ਇਹ ਸਾਡੀਆਂ ਪ੍ਰੈਸ ਕਾਨਫਰੰਸਾਂ ਦਾ ਜਿਹੜਾ ਦੌਰ ਹੈ ਉਹ ਚੱਲ ਰਿਹਾ। ਨਾਲ ਦੀ ਨਾਲ ਵੱਡੀਆਂ ਕਾਨਫਰੰਸਾਂ ਦਾ ਦੌਰ ਚੱਲ ਰਿਹਾ ਹੈ। ਹਰਿਆਣੇ ਦੇ ਵਿੱਚ ਅੱਗੇ ਜਾ ਕੇ ਤਿੰਨ ਚਾਰ ਕਾਨਫਰੰਸਾਂ ਹੋਣੀਆਂ, ਪੰਜਾਬ ਦੀ ਇੱਕ ਕਾਨਫਰੰਸ ਹੋਰ ਹੋ ਰਹੀ ਹੈ ਆਉਣ ਵਾਲੇ ਦਿਨਾਂ 'ਚ। ਸੋ ਇਹ ਸਾਰਾ ਦਾ ਸਾਰਾ ਪ੍ਰੋਗਰਾਮ ਜਿਹੜਾ ਅਸੀਂ ਤੁਹਾਡੇ ਨਾਲ ਅੱਜ ਸਾਂਝਾ ਕਰਨਾ ਚਾਹੁੰਦੇ ਸੀ। ਛੇ ਤਰੀਕ ਵਾਲਾ ਜਿਹੜਾ ਪ੍ਰੋਗਰਾਮ ਹੈ,
ਸਮੁੱਚੇ ਪੰਜਾਬ 'ਚ ਅਪੀਲ ਕਰ ਦਿਓ ਮਾਲਵੇ ਦੀ।
ਹੈਂ
ਛੇ ਜਨਵਰੀ ਦੀ ਅਪੀਲ।
ਹਾਂ ਜਿਹੜਾ ਆਪਣਾ ਛੇ ਜਨਵਰੀ ਨੂੰ ਅਸੀਂ ਦਾਣਾ ਮੰਡੀ ਬਰਨਾਲੇ 'ਚ ਕਰ ਰਹੇ ਹਾਂ, ਇਹ ਤੁਹਾਡੇ ਮਾਧਿਅਮ ਤੋਂ ਅਸੀਂ ਸਮੁੱਚੀ ਕਿਸਾਨੀ ਨੂੰ ਵੀ ਅਪੀਲ ਕਰਾਂਗੇ ਕਿ ਦੇਖੋ ਇਹ ਤੁਹਾਡੀ ਹੈ, ਸਾਡੀ ਨਹੀਂ। ਅਸੀਂ ਮੋਦੀ ਨੂੰ ਕਿਹਾ ਕਿ ਅਸੀਂ ਆ ਰਹੇ ਹਾਂ, ਘੱਟੋ ਘੱਟ ਅਸੀਂ ਮੋਦੀ ਨੂੰ ਕਿਤੇ ਬੈਠੇ ਦਿਸ ਤਾਂ ਜਾਈਏ ਕਿ ਹੈਗੇ ਨੇ।
ਇਹ ਮੋਦੀ ਨੇ ਇੱਕ ਸਾਜ਼ਿਸ਼ ਰਚੀ ਸਾਡੀ ਏਕਤਾ ਨੂੰ ਤੋੜਨ ਦੀ, ਕਿ ਕਿਸੇ ਨੂੰ ਚੋਣਾਂ ਵੱਲ ਨੂੰ ਧੱਕਿਆ, ਕਿਸੇ ਨੂੰ ਕੁਛ ਕਿਹਾ, ਕਿਸੇ ਨੂੰ ਕੁਛ ਕੀਤਾ। ਲੇਕਿਨ ਅਸੀਂ ਇੱਕ ਸਿੱਧ ਕਰਕੇ ਦੱਸਣਾ ਚਾਹੁੰਦੇ ਹਾਂ, ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਦੱਸੀਏ ਮੋਦੀ ਨੂੰ ਕਿ ਅਸੀਂ ਖਿੰਡੇ ਨਹੀਂ, ਅਸੀਂ ਇੱਕ ਹਾਂ। ਇੱਕ ਮਿਸਾਲ ਆਪਾਂ ਸਰਾਭਾ 'ਚ ਦੇ ਚੁੱਕੇ ਹਾਂ, ਇੱਕ ਮਿਸਾਲ ਆਪਾਂ ਜੰਡਿਆਲਾ ਗੁਰੂ 'ਚ ਦੇ ਚੁੱਕੇ ਹਾਂ, ਔਰ ਉਸ ਤੋਂ ਵੀ ਵੱਡੀ ਮਿਸਾਲ ਆਪਾਂ ਬਰਨਾਲੇ ਦੇ ਵਿੱਚ ਸਾਬਤ ਕਰਨੀ ਹੈ ਕਿ ਕਿਸਾਨ ਜਾਗਦੇ ਨੇ, ਸੁੱਤੇ ਨਹੀਂ। ਇਹਦੇ ਲਈ ਵੱਡੀ ਲੜਾਈ ਲੜਾਂਗੇ, ਚਾਹੇ ਕੁਛ ਵੀ ਹੋਵੇ। ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ, ਉਹਦੇ ਵਿੱਚ ਜਿਵੇਂ ਮੈਂ ਕੁਛ ਦੱਸੀਆਂ ਨੇ, ਇੱਕ ਦੋ ਚਾਰ ਗੱਲਾਂ ਜਿਹੜੀਆਂ ਰਹਿੰਦੀਆਂ ਸੀ ਕਿ ਭਾਰਤ ਡਬਲਯੂ ਟੀ ਓ ਚੋਂ ਬਾਹਰ ਆਵੇ, ਇਹ ਬਹੁਤ ਜ਼ਰੂਰੀ ਹੈ। ਜਿੰਨੀ ਦੇਰ ਤੱਕ ਇੰਡੀਆ ਡਬਲਯੂ ਟੀ ਓ ਚੋਂ ਬਾਹਰ ਨਹੀਂ ਆਉਂਦਾ, ਉਨੀ ਦੇਰ ਤੱਕ ਇੰਡੀਆ ਦਾ ਫਾਰਮਰ, ਇੰਡੀਆ ਦਾ ਮਜ਼ਦੂਰ, ਇੰਡੀਆ ਦਾ ਆਮ ਦੁਕਾਨਦਾਰ ਇਹਦੇ ਤੋਂ ਸੱਟ ਖਾਂਦਾ ਹੀ ਰਹੇਗਾ। ਔਰ ਇਹ ਸਾਡੀ ਵੱਡੀ ਲੜਾਈ ਦਾ ਇਹ ਮੰਗ ਹੈ, ਇਹਦੇ ਵਿੱਚ ਹਿੱਸਾ ਹੈ। ਸੋ ਇਸ ਗੱਲ ਇਹਨਾਂ ਗੱਲਾਂ ਨੂੰ ਲੈ ਕੇ ਤੁਹਾਡੇ ਨਾਲ ਅਸੀਂ ਗੱਲਬਾਤ ਸਾਂਝੀ ਕੀਤੀ ਹੈ। ਹੋਰ ਕੋਈ ਕਿਸੇ ਤਰ੍ਹਾਂ?
ਕਿੰਨੀਆਂ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਛੇ ਜਨਵਰੀ ਨੂੰ ਸ਼ਾਮਲ ਹੋਣਗੀਆਂ ਪੰਜਾਬ ਦੇ, ਕਿਹੜੇ ਕਿਹੜੇ ਨੇਤਾ ਆ ਰਹੇ ਨੇ, ਕਿੰਨਾ ਕੁ ਤੁਹਾਡਾ ਜਿਹੜਾ ਮੰਡੀ ਦੇ ਵਿੱਚ ਇਕੱਠ ਕਰਨ ਦਾ ਹੈਗਾ ਪ੍ਰੋਗਰਾਮ ਦਿੱਲੀ ਦੇ ਵਿੱਚ?
ਦੇਖੋ, ਇਹ ਇਕੱਠ ਤਾਂ ਤੁਹਾਡੇ ਸਾਹਮਣੇ ਹੋਏਗਾ, ਸਮੇਂ ਤੋਂ ਪਹਿਲਾਂ ਕੋਈ ਗੱਲ ਕਹਿਣੀ ਠੀਕ ਨਹੀਂ ਹੁੰਦੀ। ਲੇਕਿਨ ਜਿਹੜੀਆਂ ਜਥੇਬੰਦੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ, ਜਿਹੜੀਆਂ ਐਸਕੇਐਮ ਨਾਨ ਪੋਲੀਟੀਕਲ ਦੇ ਚੈਪਟਰ ਦਾ ਹਿੱਸਾ ਨੇ, ਬਾਰਾਂ ਤੇਰਾਂ ਜਥੇਬੰਦੀਆਂ, ਉਹ ਸਾਰੀਆਂ ਆਉਣਗੀਆਂ। ਔਰ ਅਠਾਰਾਂ ਜਥੇਬੰਦੀਆਂ ਜਿਨ੍ਹਾਂ ਨੇ ਪੂਰੇ ਭਾਰਤ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਇੱਕ ਸੰਗਠਨ ਬਣਾ ਕੇ ਚੱਲ ਰਹੀਆਂ ਨੇ, ਉਹਨਾਂ ਦਾ ਵੀ ਸਾਨੂੰ ਇੱਥੇ ਸਮਰਥਨ ਹੈ। ਕਿਸੇ ਥਾਂ ਤੋਂ ਥੋੜ੍ਹਾ ਆ ਸਕਦਾ, ਕਿਸੇ ਥਾਂ ਤੋਂ ਬਹੁਤਾ ਆ ਸਕਦਾ। ਜਿਹੜੇ ਜਿਹੜੇ ਖੇਤਰ 'ਚ ਜਿਹੜੀ ਜਿਹੜੀ ਜਥੇਬੰਦੀ ਦਾ ਪ੍ਰਭਾਵ ਜ਼ਿਆਦਾ ਹੈ, ਉਸ ਖੇਤਰ ਤੋਂ ਥੋੜ੍ਹਾ ਬਹੁਤਾ ਵਾਧਾ ਘਾਟਾ ਹੋ ਸਕਦਾ, ਲੇਕਿਨ ਪਾਰਟੀਸਪੇਟ ਸਾਰੀਆਂ ਕਰਨਗੀਆਂ। ਪਹਿਲਾ ਸਵਾਲ ਹੈ ਤੁਹਾਡਾ ਕਿ ਐਮਐਸਪੀ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਕਿੱਥੇ ਕੁ ਜੇ ਵੇਖਦੇ ਹੋ? ਮੰਤਰੀ ਨੇ ਬਿਆਨ ਦਿੱਤਾ ਤੇ ਮੰਤਰੀ ਨੇ ਬਾਅਦ 'ਚ ਇਹ ਵੀ ਕਹਿਤਾ ਵੀ ਉਹਦਾ ਇੱਕ ਜੁਮਲਾ ਹੀ ਸੀ, ਉਹਦਾ ਇੱਕ ਗੱਲਾਂ ਸੀ, ਉਹਨੇ ਆਪਦੇ ਹੀ ਬਿਆਨਾਂ ਦੇ ਵਿੱਚ ਦੁਬਾਰਾ ਕਹਿ ਰਹੀ ਹੈ ਗੱਲ ਉਹ। ਸੋ ਇਹ ਜੁਮਲੇਬਾਜ਼ੀ ਸਾਡੇ ਲੋਕਾਂ ਨਾਲ ਸ਼ੁਰੂ ਤੋਂ ਹੁੰਦੀ ਆਈ ਹੈ। ਕੇਂਦਰ ਸਰਕਾਰ ਨੇ ਕਿਹਾ ਸੀ ਕਿ ਪੰਦਰਾਂ ਪੰਦਰਾਂ ਲੱਖ ਰੁਪਏ ਸਾਡੀ ਸਰਕਾਰ ਬਣਾਊ, ਤੁਹਾਡੇ ਖਾਤਿਆਂ ਜਾਊ। ਬਾਅਦ 'ਚ ਉਹਨਾਂ ਨੇ ਕਹਿਤਾ ਕਿ ਉਹ ਜੁਮਲਾ ਸੀ, ਚੋਣ ਜੁਮਲਾ ਸੀ, ਉਹਨਾਂ ਨੇ ਚੋਣ ਜੁਮਲੇ ਤੱਕ ਹੀ ਸੀਮਿਤ ਕਰ ਦਿੱਤਾ। ਹੁਣ ਜੇ ਚੋਣ ਜੁਮਲੇ ਨੇ ਤਾਂ ਫਿਰ ਇਹਨਾਂ ਤੋਂ ਉਮੀਦ ਕੀ ਕੀਤੀ ਜਾ ਸਕਦੀ ਹੈ? ਕਿਹਾ ਸੀਗਾ ਭਗਵੰਤ ਮਾਨ ਜੀ ਨੇ ਕਿ ਮੂੰਗੀ ਤੇ ਐਮਐਸਪੀ ਦੇਵਾਂਗੇ, ਨਹੀਂ ਦਿੱਤੀ ਗਈ। ਬਾਅਦ ਚ ਕਹਿਤਾ ਕਿ ਜਿੰਨਾ ਕੁ ਘਾਟਾ ਉਹ ਪੂਰਾ ਕਰਾਂਗੇ, ਨਹੀਂ ਕੀਤਾ ਗਿਆ। ਬਾਅਦ ਚ ਇਹ ਕਹਿਤਾ ਕਿ ਘਾਟਾ ਜੇ ਵੱਧ ਵੀ ਪਿਆ ਭਾਈ ਉਹ ਤੁਸੀਂ ਝੱਲੋ, ਹਜ਼ਾਰ ਕੁ ਤੱਕ ਦਾ ਅਸੀਂ ਦੇਵਾਂਗੇ। ਔਰ ਉਹਦੇ ਚੋਂ ਵੀ ਕਿਸਾਨ ਵਿਚਾਰੇ ਸਾਡੇ ਮਗਰ ਮਗਰ ਤੁਰੇ ਫਿਰਦੇ ਆ ਵੀ ਸਾਡਾ ਕੁਛ ਦਾ ਰਹਿੰਦਾ ਹੈ। ਸੋ ਇਸ ਤਰ੍ਹਾਂ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਕਾਰਪੋਰੇਟ ਲੋਕਾਂ ਦੇ ਪੱਖ 'ਚ ਸਰਕਾਰਾਂ ਭੁਗਤਦੀਆਂ ਹੋਣ, ਉਹਨਾਂ ਤੋਂ ਸੌਖੇ ਜੇ ਕੁਝ ਮਿਲ ਜਾਣ ਦੀ ਉਮੀਦ ਨਹੀਂ ਹੁੰਦੀ। ਲੋਕਾਂ ਨੂੰ ਲੜਾਈ ਦਾ ਰਾਹ ਅਖਤਿਆਰ ਕਰਨਾ ਪੈਂਦਾ, ਪਹਿਲੀ ਗੱਲ। ਦੂਜਾ ਇੱਕ ਮੈਨੂੰ ਉਹਨਾਂ ਦਾ ਸਵਾਲ ਇੱਕ ਰਹਿ ਗਿਆ।
ਇੱਕ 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 ਸਵਾਲ ਦਾ ਜਵਾਬ ਰਹਿ ਗਿਆ।
ਤੁਹਾਡਾ ਸਵਾਲ ਸੀਗਾ ਕਿ ਕੀ ਤੁਸੀਂ ਇਕੱਠੇ ਨਹੀਂ ਹੁਣ ਜਿੱਤ ਪਾਓਗੇ ਲੜਾਈ? ਦੇਖੋ, ਜਿੱਤਣਾ ਜਾਂ ਹਾਰਨਾ ਇਹ ਤਾਂ ਅੱਗੇ ਦੀਆਂ ਗੱਲਾਂ ਨੇ। ਹਾਂ, ਲੜਾਂਗੇ ਜ਼ਰੂਰ। ਲੋਕਾਂ ਨੇ ਅੱਗੇ ਅੰਦੋਲਨ ਲੜਿਆ ਗੈਰ ਰਾਜਨੀਤਿਕ ਸੋਚ ਨਾਲ ਖੜ ਕੇ, ਤੇ ਗੈਰ ਰਾਜਨੀਤਿਕ ਸੋਚ ਨਾਲ ਹੀ ਹੁਣ ਲੜਨ ਦੀ ਤਿਆਰੀ ਕਰ ਰਹੇ ਹਾਂ। ਜਿਹੜੇ ਵੀ ਗੈਰ ਰਾਜਨੀਤਿਕ ਸੋਚ ਰੱਖ ਕੇ ਸਾਡੇ ਨਾਲ ਆਉਣ ਦੀ ਵੀ ਗੱਲ ਕਰਨਗੇ ਤੇ ਅਸੀਂ ਉਹਨਾਂ ਨੂੰ welcome ਵੀ ਕਰਾਂਗੇ ਨਾ। ਸਾਡੇ ਇੱਕ ਪਰਫਾਰਮਾ ਇੱਕ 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 ਸਾਂਚਾ ਤੈਅ ਕੀਤਾ ਹੋਇਆ ਹੈ, ਉਹ ਸਾਂਚੇ 'ਚ ਕਿਹੜੀਆਂ ਫਿੱਟ ਆਉਂਦੀਆਂ ਨੇ, ਕਿਹੜੀਆਂ ਉਹਨੂੰ ਮੰਨਦੀਆਂ ਨੇ, ਜਿਹੜੀਆਂ ਸਾਡੇ ਰੂਲਸ ਐਂਡ ਰੈਗੂਲੇਸ਼ਨ ਨੂੰ ਐਸਕੇਐਮ ਨਾਨ ਪੋਲੀਟੀਕਲ ਦੇ ਨੂੰ ਮੰਨ ਲੈਣਗੀਆਂ ਔਰ ਉਹ ਲਿਖਤੀ ਰੂਪ ਦੇ ਵਿੱਚ ਸਾਡਾ ਉਸ ਸੰਵਿਧਾਨ ਨੂੰ ਮੰਨ ਲੈਣਗੀਆਂ, ਉਹ ਆ ਜਾਣਗੀਆਂ।
ਨਹੀਂ, ਇਹ ਲੱਗਦਾ ਹੈਗਾ ਕਿਉਂਕਿ ਪਤਾ ਕੀ ਹੈ ਜੀ, ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ ਕੇਡਰ ਉਹਨਾਂ ਦਾ ਵੀ ਬਹੁਤ ਵੱਡਾ ਹੈਗਾ ਹਨਾ, ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹ ਵੀ ਇੱਕ ਕੇਡਰ ਦੇ ਨਾਲ ਜੁੜੀਆਂ ਵੀਆਂ, ਤੁਹਾਡੀਆਂ ਜਥੇਬੰਦੀਆਂ ਵੀ ਕੇਡਰ ਦੇ ਨਾਲ ਜੁੜੀਆਂ, ਉਹ ਲੋਕ ਨੇ ਜਿਹੜੇ ਉਹ ਜਥੇਬੰਦੀਆਂ ਦੇ ਥਰੂ ਚੱਲਦੇ ਨੇ। ਤੁਹਾਨੂੰ ਲੱਗਦਾ ਵੀ ਉਹ ਮਜ਼ਬੂਤ ਰਹੂਗਾ ਤੁਹਾਡਾ ਇਹ?
ਇੱਕ ਗੱਲ ਮੈਂ ਤੁਹਾਨੂੰ ਹੋਰ
ਇੱਕ ਤਰੀਕ ਜ਼ਰੂਰ ਤੈਅ ਕਰ ਦੱਸ ਦਿਓ ਦੁਬਾਰੇ ਜਿਹੜੀ ਤੁਹਾਡੀ ਦਿੱਲੀ ਜਾਣ ਦੀ ਹੈ।
ਦਿੱਲੀ ਜਾਣ ਦੀ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਲੀਅਰ ਕਰ ਦਿਆਂ ਕਿ ਅਸੀਂ ਤੇਰਾਂ ਫਰਵਰੀ ਦਿੱਲੀ ਦੀ ਤਰੀਕ ਤੈਅ ਕੀਤੀ ਹੋਈ ਹੈ। ਰਹੀ ਗੱਲ ਜਿਹੜਾ ਕਿ ਕੈਡਰ ਜੁੜਿਆ ਹੋਇਆ ਹੈ, ਇਹ ਠੀਕ ਹੈ ਗੱਲ, ਕੈਡਰ ਜੁੜਿਆ ਹੁੰਦਾ ਹੈ, ਲੇਕਿਨ ਆਪਾਂ ਇਹਨੂੰ ਇਹ ਵੀ ਧਿਆਨ ਰੱਖਣਾ ਪਏਗਾ ਕਿ ਜਿੱਦੇ ਅਸੀਂ ਦਿੱਲੀ 'ਚ ਬੈਠੇ ਸੀ ਉਹਦੇ ਭਾਰਤ ਸਰਕਾਰ ਤੇ ਆਪਣੇ ਨਾਲ ਛਿਆਲੀ ਮੁਲਕ ਹੋਰ ਲੈ ਕੇ ਡਬਲਯੂ ਟੀ ਓ ਦੇ ਵਿੱਚ ਇੱਕ ਰੈਜੂਲੇਸ਼ਨ ਮੂਵ ਕਰਨ ਲੱਗੀ ਸੀ ਕਿ ਸਾਨੂੰ ਆਪਦੇ ਫਾਰਮਰ ਨੂੰ ਐਮ ਐਸ ਪੀ ਦੇਣੀ ਅਲਾਉ ਕਰੋ। ਜੇ ਡੱਲੇਵਾਲ ਨੂੰ ਪਤਾ ਹੈ ਤੇ ਬਾਕੀ ਵੀ ਸਾਰਿਆਂ ਨੂੰ ਪਤਾ ਹੈ ਇਸ ਗੱਲ ਦਾ ਕਿ ਸਰ- ਸਰਕਾਰ ਮੂਵ ਕਰ ਚੱਲੀ ਸੀ। ਉਸ ਵੇਲੇ ਸਰਕਾਰ ਦੇ ਉੱਤੇ ਜਿੱਡਾ ਵੱਡਾ ਪ੍ਰੈਸ਼ਰ ਬਿਲਟ ਹੋਇਆ ਸੀ, ਉਹ ਪ੍ਰੈਸ਼ਰ ਅਗਰ ਕਾਇਮ ਰਹਿ ਜਾਂਦਾ ਪੰਦਰਾਂ ਦਿਨ ਵੀਹ ਦਿਨ ਹੋਰ, ਤਾਂ ਅਸੀਂ ਸਰਕਾਰ ਨੂੰ ਡਬਲਯੂ ਟੀ ਓ 'ਚ ਲੈ ਜਾਂਦੇ ਧੱਕ ਕੇ, ਔਰ ਡਬਲਯੂ ਟੀ ਓ ਦੇ ਵਿੱਚੋਂ ਜ਼ਿਆਦਾ ਭਾਰਤ ਬਾਹਰ ਆ ਜਾਂਦਾ ਤੇ ਜਾਂ ਉੱਥੋਂ ਪਰਮਿਸ਼ਨ ਮਿਲ ਜਾਂਦੀ ਕਿ ਕਿਸਾਨਾਂ ਨੂੰ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਦਿੱਤਾ ਜਾਏ। ਕਿਉਂਕਿ ਐਮ ਐਸ ਪੀ ਜੇ ਨਹੀਂ ਮਿਲ ਰਹੀ ਤਾਂ ਉਹ ਡਬਲਯੂ ਟੀ ਓ ਹੀ ਕਹਿ ਰਿਹਾ ਹੈ, ਗੈਟ ਸਮਝੌਤਾ ਹੀ ਕਹਿ ਰਿਹਾ ਕਿ ਕਿਸਾਨਾਂ ਨੂੰ ਐਮ ਐਸ ਪੀ ਦੇਣੀ ਬੰਦ ਕਰੋ, ਉਸੇ ਦੇ ਤਹਿਤ ਸੀ। ਤੇ ਜਿਹੜੇ ਵੀਰ ਉਦੋਂ ਸਾਰੀ ਸਮਝ ਰੱਖਦਿਆਂ ਹੋਇਆਂ ਭੱਜ ਕੇ ਆ ਗਏ, ਉਹਨਾਂ ਤੋਂ ਦੁਬਾਰਾ ਕਿੰਨੀ ਕੁ ਉਮੀਦ ਰੱਖੀ ਜਾ ਸਕਦੀ ਹੈ ਕਿ ਉੱਥੇ ਅਸੀਂ ਲੜਾਂਗੇ? ਸੋ ਜਿਹੜੇ ਲੋਕ ਲੜਨਾ ਚਾਹੁੰਦੇ ਨੇ ਉਹਨਾਂ ਨੂੰ ਅਸੀਂ ਸਿੱਧਾ ਸਾਡਾ ਖੁੱਲ੍ਹਾ ਸੱਦਾ ਹੈ।
ਤੁਹਾਡਾ ਅੰਦੋਲਨ ਹੈ।
ਇਹ ਕੀ ਹੈ ਕਿ ਲੋਕਾਂ ਦੇ ਮੁੱਦੇ ਨੇ, ਇਹ ਸੋਚ ਰਹੇ ਨੇ ਕਿ ਕਿਹੜੇ ਮੁੱਦੇ ਤੇ ਲੋਕਾਂ ਤੋਂ ਵੋਟ ਲਈ ਜਾ ਸਕਦੀ ਆ।
ਨਹੀਂ, ਉਹ ਅਨਾਜ ਵੀ ਤੇ ਉਹਨਾਂ ਰਾਹਾਂ ਰਾਹੀਂ ਆਊ ਨਾ ਜੀ, ਜਿਹਨਾਂ ਦੀ ਗੱਲ ਕਰਨ ਲੱਗੇ।
ਨਹੀਂ, ਮੈਂ ਮੈਨੂੰ ਮੈਨੂੰ ਮੈਂ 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 ਉਹੀ ਬੇਨਤੀ ਮੈਂ ਕਰਨ ਲੱਗਾ, ਅਨਾਜ ਨੇ ਜਿਹੜਾ ਆਉਣਾ ਜਾਂ ਜਾਣਾ, ਜਿੱਦੇ ਇਹ ਨਹੀਂ ਸੀ ਉਦੋਂ ਵੀ ਤਾਂ ਅਨਾਜ ਬੰਦਰਗਾਹ ਤੇ ਆਉਣ ਲੱਗਾ ਸੀ, ਉਹਦੇ ਬੰਬੇ ਦੀ ਬੰਦਰਗਾਹ ਤੇ ਜਾ ਕੇ ਰੋਕਿਆ ਨਾ, ਲੋਕ ਗਏ ਨੇ ਨਾ ਉੱਥੇ, ਭਾਰਤ ਦੇ ਲੋਕ, ਪੰਜਾਬ ਦੇ ਲੋਕ ਗਏ ਨੇ ਵੱਡੀ ਗਿਣਤੀ, ਮੈਂ ਖੁਦ ਜਾ ਕੇ ਆਇਆ ਉੱਥੇ। ਸੋ ਰਸਤਾ ਕੋਈ ਕੇਵਲ ਇਹ ਨਹੀਂ ਹੈ ਕਿ ਇਕੱਲੇ ਇਹ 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 ਰੋਡ ਦਾ ਰਸਤਾ ਹੈ, ਰਸ- ਰਸਤੇ ਹੋਰ ਬਹੁਤ ਨੇ। ਇਹ ਇਹ ਤਾਂ ਲੋਕਾਂ ਨੂੰ ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਇਸ ਮੰਗ ਨੂੰ ਲੋਕ ਉਠਾ ਰਹੇ ਨੇ ਤੇ ਜੇ ਇਸ ਮੰਗ ਨੂੰ ਅਸੀਂ ਉਠਾ ਲਈਏ ਤੇ ਸ਼ਾਇਦ ਲੋਕ ਸਾਡੇ ਨਾਲ ਆਪਦੀ ਸਿੰਪਥੀ ਲੋਕਾਂ ਦੀ ਅਸੀਂ ਹਾਸਲ ਕਰ ਲਈ। ਇੱਕ ਤਾਂ ਇਹ ਗੱਲ ਹੈ। ਇੱਕ ਹੋਰ ਨੋਟ ਕਰਿਓ, ਪਿੱਛੇ ਰਾਜਨੀਤੀ ਹੈ ਨਾ, ਪੋਲਿਟਿਕਸ, ਹਰ ਵਾਰੀ ਚੋਣਾਂ ਦੇ ਦੌਰ 'ਚ ਆ ਕੇ, ਚੋਣਾਂ ਦੇ ਦੌਰਾਨ ਆ ਕੇ ਹਰਿਆਣਾ, ਜਦੋਂ ਅਸੀਂ ਲੜਾਈ ਲੜਦੇ ਹੁੰਦੇ ਹਾਂ, ਪਿੱਛੇ ਆਪਾਂ ਲੜਾਈ ਲੜੀ ਹੈ ਕੇਂਦਰ ਦੇ ਖਿਲਾਫ, ਹਰਿਆਣੇ ਦੇ ਅੰਦਰ ਬੀਜੇਪੀ ਤੇ ਬੀਜੇਪੀ ਦੇ ਸਹਿਯੋਗੀ ਜਥੇਬੰਦੀਆਂ ਨੇ ਇੱਕ ਇਹ ਅੰਦੋਲਨ ਖੜਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਐਸ ਵਾਈ ਐਲ ਚਾਹੀਦੀ ਹੈ, ਕਿਹਾ ਸੀ ਨਾ, ਲੇਕਿਨ ਹਰਿਆਣੇ ਦੇ ਲੋਕਾਂ ਦੀ ਸਮਝ ਨੇ ਉਹਨਾਂ ਦਾ ਉਹਨੂੰ ਡਿਫਿਊਜ਼ ਕੀਤਾ ਲੋਕਾਂ ਦੇ। ਲੇਕਿਨ ਸਰਕਾਰਾਂ ਹਮੇਸ਼ਾ ਰਾਜਨੀਤੀ ਕਰਨ ਵਾਸਤੇ ਕਿਹੜੇ ਟੁੰਬਵੇਂ ਇਸ਼ੂ ਨੇ ਉਹ ਚੱਕਦੀਆਂ ਹੁੰਦੀਆਂ ਨੇ, ਉਹ ਚੱਕਦੀਆਂ ਹੀ ਆਈਆਂ। ਲੋਕਾਂ ਨੂੰ ਲੜਾ ਕੇ ਕਿਵੇਂ ਰਾਜਨੀਤੀ ਕਰਨੀ ਹੈ ਉਹ ਕਰਦੀਆਂ ਹੀ ਆਈਆਂ ਨੇ। ਸੋ ਇਹ ਲੜ ਸਰਕਾਰਾਂ ਦੀਆਂ ਇੱਕ ਅੰਦਰੂਨੀ ਆਪਦੀਆਂ ਪੋਲੀਟੀਕਲ ਧਿਰਾਂ ਦੀਆਂ ਸੋਚਾਂ ਹੁੰਦੀਆਂ ਨੇ। ਸਾਡੀ ਐਸ ਮੈਂ ਪਹਿਲਾਂ ਹੀ ਬੋਲ ਕੇ ਦੱਸੀ ਹੈ ਗੱਲ ਕਿ ਸਾਡੀ ਮੰਗਾਂ ਦੇ ਵਿੱਚ ਇੱਕ ਮੇਜਰ ਮੰਗ ਹੈ ਕਿ ਪਿਛਲੇ ਅੰਦੋਲਨ ਦੌਰਾਨ ਕਿਸਾਨਾਂ ਦੇ ਬੱਚਿਆਂ ਤੇ ਨੌਜਵਾਨਾਂ ਦੇ ਪਾਏ ਮੁਕੱਦਮੇ ਦਿੱਲੀ ਦੇ ਅੰਦਰ ਜਾਂ ਪੂਰੇ ਭਾਰਤ 'ਚ ਕਿਤੇ ਵੀ ਇਹ ਸਾਰੇ ਵਾਪਸ ਲਏ ਜਾਣ। ਨਾਲ ਜਿਹੜੇ ਸਾਡੇ ਐਨ ਆਰ ਆਈ ਵੀਰ ਨੇ ਜਿਨ੍ਹਾਂ ਨੂੰ ਬਲੈਕ ਲਿਸਟ ਕੀਤਾ, ਹੋਰ ਤਰੀਕਿਆਂ ਦੇ ਨਾਲ ਉਹਨਾਂ ਨੂੰ ਪਨਿਸ਼ ਕਰਨ ਦੀ ਕੋਸ਼ਿਸ਼ ਕੀਤੀ, ਉਹ ਸਾਰੇ ਵਾਪਸ ਲਏ ਜਾਣ। ਇਹ ਸਾਡੀ ਮੰਗ ਹੈ। ਹੁਣ ਜੇ ਦਿੱਲੀ ਜਾ ਕੇ ਤਾਂ ਮੰਗ ਉਠਾਉਣੀ ਆ, ਉਹ ਦਿੱਲੀ ਵਾਲਿਆਂ ਨਾਲ ਹੀ ਲੜ ਰਹੇ ਆ, ਤਾਂ ਉਹਨੂੰ ਅਸੀਂ ਵਿੱਚ ਆਪਦੀ ਨੂੰ ਐਡ ਕੀਤਾ ਹੋਇਆ। ਔਰ ਰਹਿ ਗਈ ਰਹੀ ਗੱਲ, ਭਗਵੰਤ ਮਾਨ ਨੂੰ ਵੀ ਇੱਕ ਭੁਲੇਖਾ ਸੀਗਾ ਕਿ ਤੁਹਾਨੂੰ ਧਰਨੇ ਦੇਣ ਨੂੰ ਲੋਕ ਨਹੀਂ ਥਿਆਉਣੇ। ਆਪਾਂ ਕੱਲ੍ਹ ਨੂੰ ਦੇਖਾਂਗੇ ਭਲਾ ਲੋਕ ਹੈਗੇ ਕਿ ਨਹੀਂ ਹੈਗੇ, ਹੈਨਾ।
ਜਿਵੇਂ ਭਗਵੰਤ ਮਾਨ ਜੀ ਨੇ ਕਿਹਾ ਸੀ ਪਹਿਲਾਂ ਆਹ ਜਗ੍ਹਾ ਲੱਭ- ਉਹ ਵਜ੍ਹਾ ਲੱਭ- ਲੱਭਦੇ ਸੀ, ਹੁਣ ਆਹ ਜਗ੍ਹਾ ਲੱਭਦੇ ਧਰਨੇ ਲਾਉਣ ਲਈ।
ਦੇਖੋ, ਸਵਾਲ ਇਹ ਹੈ ਕਿ ਜਗ੍ਹਾ ਲੱਭਣੀ, ਵਜ੍ਹਾ ਲੱਭਣੀ, ਇਹ ਕੋਈ ਇਹ ਕੋਈ ਮਤਲਬ ਮੈਨੂੰ ਲੱਗਦਾ ਵਧੀਆ ਮੁੱਖ ਮੰਤਰੀ ਦਾ ਬਿਆਨ ਨਹੀਂ ਹੈ ਇਹ। ਵਧੀਆ ਮੁੱਖ ਮੰਤਰੀ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਲੋਕ ਆਏ ਨੇ ਤੇਰੇ ਦਰ ਤੇ ਕਿਸੇ ਗੱਲ ਨੂੰ ਲੈ ਕੇ, ਹੁਣ ਮੈਨੂੰ ਐਂ ਦੱਸੋ ਵੀ ਵਜ੍ਹਾ ਨਹੀਂ ਹੈ। ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਐਮ ਐਸ ਪੀ ਦੇਵਾਂਗੇ ਮੂੰਗੀ ਤੇ, ਨਹੀਂ ਦਿੱਤੀ। ਸਾਡੇ ਨਾਲ ਵਾਅਦਾ ਕੀਤਾ ਕਿ ਜਿੰਨਾ ਫਸਲਾਂ ਦਾ ਨੁਕਸਾਨ ਹੈ ਮੁਆਵਜ਼ਾ ਦੇਵਾਂਗੇ, ਨਹੀਂ ਦਿੱਤਾ। ਸਾਡੇ ਨਾਲ ਵਾਅਦਾ ਕੀਤਾ ਕਿ ਜਿਹੜੀ ਜੁਮਲਾ ਮੁਸ਼ਤਰਕਾ ਮਾਲਕਾਂ ਵਾਲੀ ਜ਼ਮੀਨ ਹੈ ਉਹ ਕਿਸਾਨਾਂ ਦੀ ਕਿਸਾਨਾਂ ਨੂੰ ਮਾਲਕੀਅਤ ਦੇਵਾਂਗੇ, ਨਹੀਂ ਦਿੱਤੀ। ਹੁਣ ਇਹ ਵਜ੍ਹਾ ਨਹੀਂ ਧਰਨੇ ਦੀ, ਹੋਰ ਕੀ ਹੈ? ਸਾਡੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਜਿਹੜੇ ਸਟਾਰਟਿੰਗ ਚੋਂ ਹੀ ਇੱਕ ਵਾਅਦਾ ਇਹ ਕਰਿਆ ਵਾ ਸੀ, ਦੇਖੋ ਕਿੱਡੀ ਵੱਡੀ ਗੱਲ ਹੈ। ਸਾਡੇ ਨਾਲ ਇਹ ਵਾਅਦਾ ਕੀਤਾ ਜਦੋਂ ਸਰਕਾਰ ਬਣੀ ਹੈ, ਆਪ ਸੱਦ ਕੇ ਕਹਿੰਦੇ ਵੀ ਅਸੀਂ ਕਿਸਾਨਾਂ ਨੂੰ ਕਣਕ ਦਾ ਝਾੜ ਘਟਣ ਕਰਕੇ, ਉਸ ਵੇਲੇ ਗਰਮੀ ਪੈਣ ਕਰਕੇ ਝਾੜ ਘਟ ਗਿਆ, ਅਸੀਂ ਬੋਨਸ ਅਨਾਉਂਸ ਕਰਾਂਗੇ, ਕਿੰਨਾ ਕਰਾਂਗੇ ਅਸੀਂ ਫੈਸਲਾ ਲਵਾਂਗੇ। ਬਾਅਦ ਦੇ ਵਿੱਚ ਉਹ ਤੋਂ ਮੁੱਕਰ ਗਏ। ਫੇਰ ਕਿਹਾ ਕਿ ਅਸੀਂ ਢਾਈ ਹਜ਼ਾਰ ਰੁਪਈਆ ਕਿਸਾਨਾਂ ਨੂੰ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਉਣਗੇ ਉਹਨਾਂ ਨੂੰ ਦੇਵਾਂਗੇ, ਫੇਰ ਮੁੱਕਰ ਗਏ। ਹੁਣ ਇਹ ਸਾਰੀਆਂ ਵਜ੍ਹਾ ਨਹੀਂ ਤਾਂ ਹੋਰ ਕੀ ਹੈ?
ਜਿੰਨੀਆਂ ਮੀਟਿੰਗਾਂ ਹੋਈਆਂ, ਹਰ ਮੀਟਿੰਗ ਦੇ ਵਿੱਚ ਤੁਸੀਂ ਪ੍ਰੈਸ ਵਾਲੇ ਮੂਹਰੇ ਹੁੰਦੇ ਉਹਨਾਂ ਦੇ, ਤੁਹਾਡੇ ਕੋਲੇ ਕੀ ਕਹਿੰਦੇ ਨੇ? ਸਾਰੀਆਂ ਮੰਗਾਂ ਜੀ ਜਾਇਜ਼ ਸੀ, ਮੰਨ ਲਈਆਂ ਗਈਆਂ, ਇਹੀ ਕਹਿੰਦੇ ਨੇ, ਲੇਕਿਨ ਲਾਗੂ ਕੋਈ ਨਹੀਂ ਕਰਦੇ। ਲਾਗੂ ਕਰਨ ਵਾਰੀ ਡਾਂਗੋ ਡਾਂਗੀ ਹੋਣਾ ਪੈਂਦਾ। ਫਿਰ ਆ ਸਾਡੇ ਨਾਲ ਵਾਅਦਾ ਮੰਨੇ ਸੀ ਕਿ ਜਿਹੜਾ ਕਿਸਾਨ ਆਪਦੀ ਮੋਟਰ ਦਾ ਕਨੈਕਸ਼ਨ ਜਿੱਥੇ ਮਰਜ਼ੀ ਆਪਦੇ ਖਰਚੇ ਤੇ ਸ਼ਿਫਟ ਕਰਕੇ ਲੈ ਜੇ, ਤੇ ਇਹਨੂੰ ਲਾਗੂ ਕਰਾਉਣ ਵਾਸਤੇ ਤੁਹਾਡੇ ਸਾਹਮਣੇ ਫਿਰ ਦੁਬਾਰਾ ਸਾਨੂੰ ਪਟਿਆਲੇ ਬੈਠਣਾ ਪਿਆ, ਉੱਥੇ ਲਾਠੀ ਚਾਰਜ ਵੀ ਹੋਇਆ, ਸਾਰਾ ਕੁਝ ਹੋਇਆ, ਉਹ ਝੱਲਿਆ। ਸੋ ਇਹ ਇਹ ਜਿਹੜੀਆਂ ਮਤਲਬ ਵਜ੍ਹਾ ਨੇ, ਇਹ ਕੋਈ ਐਵੇਂ ਬਿਨਾਂ ਵਜ੍ਹਾ ਕੋਈ ਬੰਦਾ ਧਰਨੇ ਤੇ ਨਹੀਂ ਬੈਠਦਾ। ਕਿਹਦੇ ਕੋਲ ਇੰਨਾ ਸਮਾਂ ਹੈ ਕਿਉਂਕਿ ਸੜਕਾਂ ਤੇ ਬੈਠਾ ਰਹੇ?